ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਦਿੜਬਾ ਦੇ ਪਿੰਡ ਬਗਰੌਲ ਦੀ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਲਗਾਏ ਜਾ ਰਹੇ ਸਨ ਅਤੇ ਦੋ ਧਿਰਾਂ ਦੇ ਵਿੱਚ ਆਪਸ 'ਚ ਲੜਾਈ ਹੋਣ ਦੇ ਕਾਰਨ ਉੱਥੇ ਇੱਟਾਂ ਚੱਲਦੀਆਂ ਹਨ, ਜਿੱਥੇ ਕਿ ਕੁਝ ਵਿਅਕਤੀ ਜ਼ਖਮੀ ਵੀ ਹੋ ਜਾਂਦੇ ਹਨ, ਜਿਸ ਦੇ ਨਾਲ ਕਿ ਭੰਨ ਤੋੜਨ ਦੀ ਕੋਸ਼ਿਸ਼ ਵੀ ਕੀਤੀਆਂ ਜਾ ਰਹੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਹਨ ਕਿ ਸਰਪੰਚ ਦੇ ਪਤੀ ਸਮੇਤ ਕਈ ਵਿਅਕਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਸੰਗਰੂਰ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਦੂਜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਲੋਕ ਵੀ ਆਪੋ ਸਾਹਮਣੇ ਆ ਗਏ ਹਨ। ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਉਕਤ ਉੱਚ ਬਣਦੀ ਕਾਰਵਾਈ ਨਾ ਕੀਤੀ ਤਾਂ ਮਜਬੂਰ ਹੋ ਕੇ ਸਾਨੂੰ ਤਿੱਖਾ ਸੰਘਰਸ਼ ਕਰਨਾ ਪਵੇਗਾ। ਉਹਨਾਂ ਨੇ ਦੱਸਿਆ ਕਿ ਮੌਜੂਦਾ ਸਰਪੰਚ ਪਿੰਡ ਦੇ, ਉਹਨਾਂ ਦੇ ਨਾਲ 85% ਪਿੰਡ ਦੇ ਲੋਕ ਮੌਜੂਦ ਹਨ ਅਤੇ ਇਸ ਮੌਕੇ ਜ਼ਖਮੀਆਂ ਨੇ ਦੱਸਿਆ ਕਿ ਸਰਪੰਚ ਹਾਰ ਗਿਆ ਸੀ, ਉਹਨੇ ਕੁਝ ਸ਼ਰਾਰਤੀ ਵਿਅਕਤੀਆਂ ਨਾਲ ਰਲ ਕੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ। ਇਸ ਸੰਬੰਧੀ ਉਹਨਾਂ ਨੇ ਇਹ ਸਾਰੀ ਜਾਣਕਾਰੀ ਐਸਐਸਪੀ ਸੰਗਰੂਰ ਤੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਵੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਮੂਰਤੀ ਦੀ ਰਾਖੀ ਲਈ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਗੁਹਾਰ ਲਾਈ ਗਈ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਦੂਜੇ ਉੱਤੇ ਇੱਟਾਂ ਬਰਸਾਈਆਂ ਜਾ ਰਹੀਆਂ ਹਨ, ਜਿੱਥੇ ਕਿ ਕੁਝ ਲੋਕ ਜ਼ਖਮੀ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਪਿੰਡ ਬਗਰੌਲ ਦਿੜਬੇ ਦੀਆਂ ਹਨ, ਜਿੱਥੇ ਕਿ ਇੱਕ ਦੂਜੇ ਦੇ ਉੱਪਰ ਇੱਟਾਂ ਬਰਸਾਈਆਂ ਜਾ ਰਹੀਆਂ ਹਨ, ਪਰ ਕੁਝ ਲੋਕਾਂ ਵੱਲੋਂ ਕੋਸ਼ਿਸ਼ ਸ਼ਾਂਤ ਕਰਨ ਦਾ ਮਾਹੌਲ ਵੀ ਕੋਸ਼ਿਸ਼ ਕੀਤੀ ਜਾ ਰਹੀਆਂ ਹਨ। ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜੇਰੇ ਇਲਾਜ ਪਏ ਜ਼ਖਮੀ ਜੋ ਸੰਗਰੂਰ ਸਿਵਲ ਹਸਪੀਟਲ ਸੰਗਰੂਰ ਵਿੱਚ ਦਾਖਲ ਹਨ ਅਤੇ ਇਸ ਸੰਬੰਧੀ ਕੁਝ ਵਿਅਕਤੀਆਂ ਵੱਲੋਂ ਉਹਨਾਂ ਦਾ ਹਾਲ ਚਾਲ ਪੁੱਛੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਜ਼ਖਮੀ।
ਨਾ।
ਹਾਂਜੀ, ਕੀ ਨਾਮ ਹੈ?
ਨਾਮ ਗੁਰਸੇਵਕ ਸਿੰਘ ਆ ਜੀ।
ਕਿਹੜਾ ਪਿੰਡ ਹੈ ਬਈ?
ਪਿੰਡ ਬਗਰੌਲ ਆ ਜੀ ਸਾਡਾ।
ਕੀ ਗੱਲਬਾਤ ਹੋਈ ਹੈ, ਕਦੋਂ ਹੋਈ ਹੈ ਤੇ ਕੀ ਕਿਸ ਤਰ੍ਹਾਂ ਕੀ ਗੱਲਬਾਤ?
ਬਹੁਤ ਆਪਣੇ ਬਾਬਾ ਅੰਬੇਦਕਰ ਦੇ ਬੁੱਤ ਨੂੰ ਲੈ ਕੇ ਹੋਈ ਹੈ ਜੀ। ਜਿਹੜੀ ਜਗ੍ਹਾ ਸੀ ਪਹਿਲਾਂ ਸੈਕਟਰੀ ਸਾਹਿਬ ਤੇ ਜੇਈ ਸਾਹਿਬ ਨੂੰ ਪਹਿਲਾਂ ਉਹ ਚੈੱਕ ਕਰਾਈ, ਦਿਖਾਈ ਤੀ ਜੀ ਵੀ ਇਹ ਸਾਫ਼ ਸੁਥਰੀ ਜਗ੍ਹਾ, ਉਹ ਕਹਿੰਦੇ ਵੀ ਉਹਨਾਂ ਨੇ ਸਿਲੈਕਟ ਕਰੀ। ਉਦੋਂ ਬਾਅਦ ਅਸੀਂ ਉੱਥੇ ਮਤਾ ਪਾਇਆ, 25 ਤਰੀਕ ਦਾ ਮਤਾ ਪਾਇਆ ਹੋਇਆ ਜੀ, ਵੀ ਪੰਚਾਇਤੀ ਜਗ੍ਹਾ ਤੀ ਜੀ ਉਹ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਤੀ ਉੱਥੇ। ਜਿਹੜਾ ਪਿਛਲਾ ਸਰਪੰਚ ਆ ਜੀ ਹਰਤਾਰ ਸਿੰਘ, ਉਹ ਪਹਿਲਾਂ ਵੋਟਾਂ 'ਚ ਖੜ੍ਹਿਆ ਤੀ ਸਾਡੇ ਬਰੋਬਰ ਜੀ। ਉਹ ਉੱਥੇ ਪੰਜ ਸੱਤ ਘਰਾਂ ਨੂੰ ਉਹ ਕਰਕੇ ਹੱਲਾਸ਼ੇਰੀ ਦੇ ਕੇ ਉਹ ਵਿਵਾਦ ਖੜ੍ਹਾ ਕਰਤਾ ਵੀ ਇੱਥੇ ਬੁੱਤ ਨਾ ਲੱਗਣ ਦਿਓ, ਵੀ ਜੇ ਕੋਈ ਵੀ ਕੰਮ ਆ ਵੀ ਆਪਾਂ ਕਰਨ ਨਹੀਂ ਦੇਣਾ ਇਹਦਾ। ਉਹ ਉਸੇ ਦੀ ਰੌਲਾ ਜੀ ਸਾਰਾ, ਉਹੀ ਉਹ ਕਰਾ ਰਿਹਾ ਜੀ। ਪੰਜ ਸੱਤ ਘਰਾਂ ਨੂੰ ਉਹੀ ਚੱਕ ਚੱਕ ਆ ਕੇ ਨਾ ਉਹਨਾਂ ਨੂੰ ਉਹ ਕਰਾ ਕੇ ਲੜਾਈ ਕਰਾਤੀ ਜੀ।
ਅਤੇ ਹੁਣ ਉਦੋਂ ਬਾਅਦ ਇਹਨਾਂ ਨੇ ਸਟੇਅ ਲੈ ਲਈ ਜੀ, ਉਹ ਜਗ੍ਹਾ ਦੀ ਲੈ ਲਈ ਤੀ। ਉਹ ਸਟੇਅ 28 ਤਰੀਕ ਦੀ ਪੇਸ਼ੀ ਤੀ ਜੀ। ਅਸੀਂ 28 ਤਰੀਕ ਨੂੰ ਗਏ ਕਦ ਉਦੋਂ ਉੱਧਰ ਆਪਣੇ ਅੰਮ੍ਰਿਤਸਰ ਉਹ ਹੋ ਗਿਆ ਤੀ ਜੀ।
ਬੇਅਦਬੀ ਹੋ ਗਈ।
ਹਾਂ ਜੀ, ਬੇਅਦਬੀ ਹੋ ਗਈ ਤੀ, ਉਹਦੇ ਕਰਕੇ ਉੱਦਾਂ ਉਹ ਤਰੀਕ ਮਿਸ ਹੋ ਗਈ। ਉਦੋਂ ਗਾਹਾਂ ਸਾਨੂੰ 6 ਤਰੀਕ ਦੇ ਤੀ ਜੀ। 6 ਤਰੀਕ ਦੇ ਕੇ ਵੀ ਅਸੀਂ ਆਖਿਆ ਵੀ ਫੇਰ ਵੀ ਉਹ ਸਾਨੂੰ ਕਹਿੰਦੇ ਵੀ ਪੰਚਾਇਤ ਲਵਾ ਸਕਦੀ ਆ। ਅਸੀਂ ਆਖਿਆ ਵੀ ਫੇਰ ਵੀ ਆਪਾਂ ਪੰਚਾਇਤ ਤੌਰ 'ਤੇ ਵੀ ਆਪਾਂ ਪਹਿਲਾਂ ਉਹਨੂੰ ਡਿਸਮਿਸ ਕਰਵਾ ਦਈਏ। ਉਹ ਅਸੀਂ 6 ਤਰੀਕ ਨੂੰ ਗਏ, ਸਾਡੇ ਬਿਆਨ ਹੋ ਗਏ ਜੀ, ਸਾਡੇ ਬਿਆਨ ਲਿੱਤੇ ਗਏ। ਉਦੋਂ ਬਾਅਦ ਫੇਰ ਤਰੀਕ ਪੈ ਗਈ ਜੀ, 11 ਤਰੀਕ ਪੈ ਗਈ। ਅਸੀਂ 11 ਤਰੀਕ ਨੂੰ ਫੇਰ ਗਏ ਜੀ, ਫੇਰ ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੇ ਬਿਆਨ ਹੋਏ ਨੇ ਉੱਥੇ। ਉਦੋਂ ਬਾਅਦ ਗਾਹਾਂ ਡਿਸਮਿਸ ਹੋ ਗਈ ਜੀ ਉਹ। ਫੇਰ ਉਦੋਂ ਬਾਅਦ ਹਾਂ।
11 ਤਰੀਕ ਦੀ ਪੇਸ਼ੀ ਨੂੰ ਡਿਸਮਿਸ ਹੋ ਗਈ?
ਹਾਂ, ਡਿਸਮਿਸ ਹੋ ਗਈ ਜੀ ਉਹ 11 ਤਰੀਕ ਨੂੰ ਜੀ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ
ਬੁੱਤ ਦੇ ਵੀ ਇੱਟਾਂ ਮਾਰ ਰਹੇ ਨੇ, ਤੁਹਾਡੇ ਵੀ ਇੱਟਾਂ ਮਾਰ ਰਹੇ ਨੇ।
ਬੁੱਤ ਜੀ ਉਹ ਡਿਸਮਿਸ ਹੋ ਗਈ ਉਦੋਂ ਬਾਅਦ ਦੱਸਦਾ ਜੀ। ਉਦੋਂ ਬਾਅਦ ਅਸੀਂ ਆਖਿਆ ਵੀ ਚੱਲ ਹੁਣ ਬੁੱਤ ਲਾ ਦਈਏ, ਪਰ ਜਿਹੜਾ ਕਾਨੂੰਨੀ ਕਾਰਵਾਈ ਨਾਲ ਆਪਾਂ ਲੜ ਰਹੇ ਤੇ ਆਪਾਂ ਨੇ ਉੱਧਰੋਂ ਡਿਸਮਿਸ ਹੋ ਗਈ ਜਿਹੀ ਸਟੇਅ ਲੈਤੀ ਤੀ। ਉਦੋਂ ਬਾਅਦ ਉਹ ਅਸੀਂ ਲਾਉਣ ਲੱਗ ਗਏ ਪੰਚਾਇਤ ਤੌਰ 'ਤੇ। ਉਦੋਂ ਬਾਅਦ ਉੱਥੇ ਇਹ ਫੇਰ ਸ਼ਰਾਰਤੀ ਇਹਦੇ ਉਹ ਕਰੇ ਹੋਏ, ਉਹ ਆ ਕੇ ਉੱਥੇ ਉਹ ਇੱਟਾਂ ਮਾਰਨ ਲੱਗ ਗਏ ਜੀ।
ਬੁੱਤ ਨੂੰ ਢਾਉਣ ਲੱਗ ਬੁੱਤ ਉੱਥੇ ਸਥਾਪਿਤ ਕਰਤਾ ਤੁਸੀਂ?
ਬੁੱਤ ਨੂੰ ਢਾਉਣ ਲੱਗ ਗਏ। ਹਾਂ ਜੀ, ਹਾਂ, ਕਰਤਾ ਤੀ ਜੀ। ਫਿਰ ਉਹ 'ਤੇ ਆ ਕੇ ਉਹ ਦੇਖ ਰਹੇ ਨੇ, ਉਹ 'ਚ ਵੀਡੀਓ ਵੀ ਦੇਖ ਲਿਓ ਚਾਹੇ, ਉਹਦੇ ਵਿੱਚ ਆ ਰਹੇ ਨੇ ਉਹ ਵੀ ਅਸੀਂ ਸਾਨੂੰ ਇਹ SHO ਸਾਹਿਬ ਕਹਿੰਦਾ ਵੀ ਉੱਥੇ ਉਹ ਲਵਾ ਦਿਓ ਤੁਸੀਂ ਕੈਮਰਾ। ਅਸੀਂ ਕੈਮਰੇ ਵੀ ਫਿੱਟ ਕਰੇ ਹੋਏ ਨੇ ਉੱਥੇ। ਹੈਂ, ਅਤੇ ਉਦੋਂ ਬਾਅਦ ਉਹ ਆਹ ਵਿਵਾਦ ਹੋਇਆ ਜੀ, ਉਹ ਉਹਦੇ ਇੱਟਾਂ ਮਾਰਨ ਲੱਗ ਗਏ ਕਦ ਜੀ ਬੁੱਤ ਉਹਦੇ ਆਪਣੇ ਬਾਬਾ ਸਾਹਿਬ ਦੇ ਲੱਗਿਆ ਸਟੈਚੂ ਦੇ ਇੱਕ ਇੱਟ ਵੱਜੀ ਵੀ।
ਸਟੈਚੂ।
ਫਿਰ ਇੱਧਰੋਂ ਸਾਰੇ ਇਕੱਠੇ ਉਹ ਆਪਣੇ ਇਕੱਠੇ ਤੇ ਜਿਹੜੇ, ਫਿਰ ਅਸੀਂ ਰੋਕਣ ਲੱਗ ਗਏ ਉਹਨਾਂ ਨੂੰ। ਜ਼ਿਆਦਾ ਤਾਂ ਅਸੀਂ ਉਹ ਜ਼ਿਆਦਾ ਮਾਰੇ ਜੀ, ਸਾਡੇ ਮਾਰੇ ਉਹਨੇ ਜੀ। ਅਸੀਂ ਫਿਰ ਮੂਹਰੇ ਹੋ ਮੇਰੇ ਸਿਰ 'ਤੇ ਇੱਟ ਮਾਰੀ ਹੈ ਜੀ ਇੱਥੇ।
ਕਿੰਨੇ ਤੁਹਾਡੇ ਸਿਰ ਤੇ ਕੀ ਲੱਗਿਆ? ਕਿੰਨੇ ਟਾਂਕੇ ਲੱਗੇ?
ਟਾਂਕੇ ਕਈ ਟਾਂਕੇ ਨੇ ਜੀ।
ਹੁਣ ਕੀ ਮੰਗ ਕਰਦੇ ਹੋ?
ਹਾਂ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਵਿਵਾਦ ਨਾ ਹੋਵੇ, ਭਾਈਚਾਰਕ ਦੇ ਸਾਂਝ ਨਾਲ ਅਸੀਂ ਪਿੰਡ ਦਾ ਕੰਮ ਕਰਨਾ ਚਾਹੁੰਦੇ ਹਾਂ ਜੀ। ਉਹ ਸਾਡੇ ਪਿੰਡ ਦਾ ਕੰਮ ਰੋਕ ਰਿਹਾ ਜੀ, ਉਹ ਮੂਹਰੇ ਹੋ ਕੇ।
ਜਿਨ੍ਹਾਂ ਤੇ ਬਣਦੀ ਕਾਰਵਾਈ ਮੰਗ ਕਰ।
ਹਾਂ, ਉਹਨਾਂ 'ਤੇ ਬਣਦੀ ਕਾਰਵਾਈ। ਇੱਕ ਹਰਤਾਰ ਹੈ ਜੀ, ਇੱਕ ਇਹਦੇ ਨਾਲ ਅਮਨੀ ਹੈ ਜੀ ਪੰਪ ਵਾਲਾ, ਅਤੇ ਕਈ ਜਣੇ ਹੋਰ ਨੇ, ਇੱਕ ਗੁਰਪ੍ਰੀਤ ਹੈ ਜੀ, ਵਾਧੂ ਕਹਿੰਦੇ ਨੇ, ਇੱਕ ਮੈਂਬਰ ਦਾ ਮੁੰਡਾ ਜੀ ਇੱਕ ਮੈਂ ਉਹਦਾ ਦਲੇਲ ਦਾ, ਅਤੇ ਇੱਕ ਮੁੰਡਾ ਹੋਰ ਹੈ ਜੀ।
ਹਾਂ।
ਹਾਂ ਹਾਂ, ਅਸੀਂ ਤਾਂ ਇਹ ਕਹਿੰਦੇ ਇਹ ਪੰਜ ਸੱਤ ਕੁ ਮੁੰਡੇ ਨੇ ਜਿਹੜੇ ਇਹ ਹੱਲਾਸ਼ੇਰੀ ਦੇ ਕੇ ਉੱਥੇ ਵਿਵਾਦ ਖੜ੍ਹਾ ਇਹਨਾਂ ਨੇ ਕਰਿਆ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਹਾਂ ਹਾਂ, ਉਹਨਾਂ 'ਤੇ ਕਾਰਵਾਈ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੁਸੀਂ ਮੰਗ ਕਰਦੇ ਹੋ ਵੀ ਉਹਨਾਂ ਤੇ ਕਾਰਵਾਈ ਹੋਵੇ ਕਾਨੂੰਨ?
ਕੀ ਨਾਮ ਆ?
ਮੈਂ ਜਥੇਦਾਰ ਹਰਬੰਸ ਸਿੰਘ, ਸੀਨੀਅਰ ਪ੍ਰੈਜ਼ੀਡੈਂਟ BSP ਹਲਕਾ ਮਹਿਲ ਕਲਾਂ। ਅੱਜ ਅਸੀਂ ਇੱਥੇ DC ਸਾਹਿਬ ਦੇ ਗਵਰਨਰ ਦੇ ਨਾਮ ਮੈਮੋਰੰਡਮ ਦੇਣ ਪਹੁੰਚੇ ਸੀ, ਕਿਉਂਕਿ ਕੱਲ੍ਹ ਦਿੜਬਾ ਹਲਕੇ ਦਾ ਪਿੰਡ ਬਗਰੌਲ ਆ ਜਿਹੜਾ, ਉੱਥੇ ਕੁਛ ਸ਼ਰਾਰਤੀ ਗੁੰਡਿਆਂ ਨੇ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕੀਤੀ ਤੇ ਜਿਹੜੇ ਉੱਥੇ ਸਰਪੰਚ ਸਾਹਿਬ, ਜਿਹੜੀ ਉਹਨਾਂ ਦੀ ਮਿਸਿਸ ਸਰਪੰਚ ਹੈ, ਉਹ ਵੀ ਸਰਪੰਚ ਸਾਹਿਬ ਨੇ ਮਤਾ ਪਾ ਕੇ ਪੰਚਾਇਤ ਦੇ ਵਿਭਾਗ ਦੇ ਮੁਤਾਬਕ ਮਤਾ ਪਵਾ ਕੇ ਜੋ ਬੁੱਤ ਲਵਾਇਆ ਉੱਥੇ, ਤਾਂ ਕੁਛ ਜਿਹੜੇ ਪੁਰਾਣਾ ਸਰਪੰਚ ਹੈ ਜਿਹੜਾ ਕੋਈ ਹਰਤਾਰ ਸਿੰਘ ਤੇ ਕੁਛ ਉਹਦੇ ਹੋਰ ਗੁੰਡੇ ਅਨਸਰ ਨਾਲ ਉਹਨਾਂ ਨੇ ਗੁੰਡਾਗਰਦੀ ਕਰਦੇ ਹੋਏ ਉਹ ਬੁੱਤ ਦੀ ਵੀ ਬੇਅਦਬੀ ਕੀਤੀ ਤੇ ਜਿਹੜੇ ਸਰਪੰਚ ਆ ਉਹਨਾਂ ਦੇ ਪਤੀ ਗੁਰਸੇਵਕ ਸਿੰਘ, ਉਹਦਾ ਵੀ ਸਿਰ ਪਾੜਤਾ ਤੇ ਇੱਕ ਹੋਰ ਮੁੰਡਾ ਉਹਦੀ ਲੱਤ ਫ੍ਰੈਕਚਰ ਸ਼ਾਇਦ ਹੱਡੀ, ਦੋ ਤਿੰਨ ਮੁੰਡੇ ਇਸ ਤਰ੍ਹਾਂ ਜਿਹਦੇ ਜ਼ਿਆਦਾ ਸੱਟਾਂ ਆਈਆਂ। ਅੱਜ ਅਸੀਂ ਡੀ ਸਾਹਿਬ ਨੂੰ ਮਿਲ ਕੇ ਲੋਕ ਸਭਾ ਹਲਕਾ ਸੰਗਰੂਰ ਵੱਲੋਂ ਪਾਰਟੀ ਦੇ ਜਨਰਲ ਸੈਕਟਰੀ ਚਮਕੌਰ ਸਿੰਘ ਜੀ ਵੀਰ, ਡਾਕਟਰ ਮੱਖਣ ਸਿੰਘ ਜੀ ਸਾਬਕਾ ਡਿਪਟੀ ਡਾਇਰੈਕਟਰ ਇੰਚਾਰਜ ਲੋਕ ਸਭਾ ਸੰਗਰੂਰ ਤੇ ਹੋਰ ਸਤਿਗੁਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੇ ਹੋਰ ਸਾਡੀ ਸਾਰੀ ਟੀਮ ਦੇ ਮੈਂਬਰ ਡੀ ਸਾਹਿਬ ਨੂੰ ਮਿਲ ਕੇ ਇਸ ਦੇ ਸੰਬੰਧ ਜਾਣੂ ਕਰਾਇਆ। ਤੇ ਅਸੀਂ ਸਾਰੇ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਬਾਬਾ ਸਾਹਿਬ ਦਾ ਇਕੱਲਾ ਬਗਰੌਲ ਪਿੰਡ 'ਚ ਨਹੀਂ, ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਲੱਗੇ ਆ, ਉਹ ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਹੁਕਮ ਕਰਨ ਕਿ ਜਿੰਨੇ ਵੀ ਬਾਬਾ ਸਾਹਿਬ ਦੇ ਬੁੱਤ ਲੱਗੇ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਉਹ ਕੋਈ ਨਾ ਕੋਈ ਕਾਰਵਾਈ ਕਰਨ। ਜਿਹੜੇ ਗੁੰਡਿਆਂ ਨੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕੀਤੀ ਹੈ, ਕਿਉਂਕਿ ਬਾਬਾ ਸਾਹਿਬ ਕਿਤੇ ਕਿਸੇ ਦਲਿੱਤ ਸਮਾਜ ਦੇ ਜਾਂ ਹੋਰ ਨਹੀਂ, ਸਾਰੇ ਸਮੁੱਚੀ ਲੁਕਾਈ ਦੇ ਉਹ ਰਹਿਬਰ ਹੋਏ ਨੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਨੂੰ ਆਪਣੇ ਗਿਆਨ ਰਾਹੀਂ, ਸੰਵਿਧਾਨ ਰਾਹੀਂ ਹੱਕ ਲੈ ਕੇ ਦਿੱਤੇ ਆ। ਅਸੀਂ ਸਾਰੇ ਮੰਗ ਕਰਦੇ ਹਾਂ ਵੀ ਜਿਹੜੇ ਵੀ ਗੁੰਡਾਗਰਦੀ ਕੀਤੀ ਹੈ ਜਿਨ੍ਹਾਂ ਨੇ, ਔਰ ਸਰਪੰਚ ਸਾਹਿਬ ਦੇ ਜਿਹੜਾ ਪਤੀ ਹੈ ਉਹਨਾਂ ਦੇ ਜਾਂ ਹੋਰ ਜਿਹੜੇ ਵੀਰ ਬਾਬਾ ਸਾਹਿਬ ਦੇ ਬੁੱਤ ਦੀ ਉੱਥੇ ਹਿਫਾਜ਼ਤ ਵਾਸਤੇ ਗਏ ਸੀ, ਉਹਨਾਂ ਤੇ ਗੁੰਡਾ ਕਰਕੇ ਸਿਰ ਪਾੜਿਆ ਵਾ, ਸਾਰਿਆਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਪਾਰਟੀ ਲੈਵਲ ਤੇ ਸਖਤ ਐਕਸ਼ਨ ਲਵਾਂਗੇ। ਸੋ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਉਹ ਇਸੇ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਆ ਕਿਸੇ ਢੰਗ ਦੀ। ਪੂਰੀ ਇੱਥੋਂ ਲੋਕਲ ਸੰਗਰੂਰ ਦੀ ਟੀਮ ਤੇ ਹੋਰ ਜਿਹੜੇ ਦਿੜਬਾ ਹਲਕੇ ਦੇ ਸਾਡੇ ਆਗੂ ਹੁਣ ਵੀ ਉੱਥੇ ਤੁਹਾਡੇ ਪਿੰਡ 'ਚ ਪਹੁੰਚੇ ਹੋਏ ਆ, ਉਹ ਕਾਰਵਾਈ ਕਰ ਰਹੇ। ਅਸੀਂ ਹਰ ਸਮੇਂ ਇਹਨਾਂ ਦੇ ਨਾਲ ਆ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਚਾਹੇ ਕੋਈ ਵੀ ਕਿੱਡਾ ਵੀ ਗੁੰਡਾ ਹੋਵੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਮਾਹੌਲ ਖਰਾਬ ਹੋਣ ਤੋਂ ਰੋਕਿਆ ਜਾਵੇ ਤੇ ਬੁੱਤ ਦੀ ਵੀ, ਬਾਬਾ ਸਾਹਿਬ ਦਾ ਜਿਹੜਾ ਬੁੱਤ ਲੱਗਿਆ ਉਹਦੀ ਵੀ ਹਿਫਾਜ਼ਤ ਕੀਤੀ ਜਾਵੇ ਤੇ ਜਿਹੜੇ ਇੱਥੇ ਹਸਪਤਾਲ ਦੇ, ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਜਿਹੜੇ ਵੀਰ ਹੈਗੇ ਆ, ਬਾਬਾ ਸਾਹਿਬ ਦੇ ਬੁੱਤ ਦੀ ਹਿਫਾਜ਼ਤ ਕਰ ਰਹੇ ਸੀ ਜਾਂ ਜਿਹੜੇ ਬੁੱਤ ਲਾ ਰਹੇ ਸੀ, ਕਿਉਂਕਿ ਪੰਚਾਇਤੀ ਐਕਟ ਦੇ ਮੁਤਾਬਕ ਹੀ ਸਾਰਾ ਉਹਨਾਂ ਨੇ ਪ੍ਰਸ਼ਾਸਨ ਨੂੰ ਪੁੱਛ ਕੇ ਸਾਰੀ ਇਹ ਕਾਰਵਾਈ ਕੀਤੀ ਹੈ। ਜਿਹੜੀ ਪਹਿਲਾਂ ਸਟੇ ਉਹਨਾਂ ਨੇ ਲਈ ਸੀ, ਉਹ ਸਟੇ ਵੀ ਡਿਸਮਿਸ ਹੋ ਗਈ। ਤਾਂ ਮੈਂ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਬਾਬਾ ਸਾਹਿਬ ਦੇ ਬੁੱਤ ਦੀ ਹਿਫਾਜ਼ਤ ਕੀਤੀ ਜਾਵੇ ਤੇ ਜਿਹੜੇ ਜਿਹੜੇ ਵੀ ਅਨਸਰਾਂ ਨੇ ਗੁੰਡਾਗਰਦੀ ਕੀਤੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਧੰਨਵਾਦ।